ਕੀ ਕਹਿਣਾ ਚਾਹੁੰਦੇ ਹੋ?
ਮੇਰੀ ਮਹੀਨੇ ਦੀ 5-6 ਹਜ਼ਾਰ ਦੀ ਦਵਾਈ ਆਉਂਦੀ ਸੀ।
ਮਹੀਨੇ ਦੀ 5-6 ਹਜ਼ਾਰ ਦੀ ਦਵਾਈ ਤੇ ਆਉਣ ਜਾਣ ਦੇ ਖਰਚੇ ਸਮੇਤ ਮੈਨੂੰ ਲੱਗਦਾ ਲੱਖ ਰੁਪਈਆ ਤੁਹਾਡਾ ਸਾਲ ਦਾ ਲੱਗਦਾ ਹੋਊਗਾ।
ਲੱਗ ਗਿਆ ਜੀ। ਹਾਂਜੀ, ਲੱਗ ਜਾਂਦਾ।
ਕਿਹੜੇ ਡਾਕਟਰ ਨਾਲ ਤੁਸੀਂ, ਡਾਕਟਰ ਦਾ ਨਾਂ ਰਹਿਣ ਦਿਓ, ਕਿਹੜੇ ਸ਼ਹਿਰ ਤੋਂ ਦਵਾਈ ਲਿਆਉਂਦੇ ਸੀ ਤੁਸੀਂ?
ਲੁਧਿਆਣਾ ਤੋਂ ਲਿਆਉਂਦੇ।
ਲੁਧਿਆਣਾ ਤੋਂ ਦਵਾਈ ਲੈਂਦੇ ਰਹੇ ਨੇ ਜੀ ਇਹ, ਤੇ 5-6 ਸਾਲ ਦਵਾਈ ਖਾਧੀ ਤੇ 3 ਮਹੀਨੇ ਤੋਂ
ਹੁਣ ਮੈਂ ਦਵਾਈ ਕੋਈ ਨਹੀਂ ਖਾਂਦਾ ਪਿਆ ਜੀ।
ਕੋਈ ਦਵਾਈ ਨਹੀਂ ਖਾ ਰਹੇ ਜੀ, ਮੁਕੰਮਲ ਰੂਪ 'ਚ ਤੰਦਰੁਸਤ ਮਹਿਸੂਸ ਕਰਦੇ ਨੇ। ਤੁਸੀਂ ਵੀ ਸਾਡੇ ਨਾਲ ਜੁੜੋ, ਤੁਹਾਡੀਆਂ ਵੀ ਸਮੱਸਿਆਵਾਂ ਠੀਕ ਹੋ ਸਕਦੀਆਂ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਜਿੰਨੇ ਭੈਣ ਭਰਾ ਬੈਠੇ ਨੇ, ਜੇ ਅਸੀਂ ਤੁਹਾਨੂੰ ਦੱਸਾਂਗੇ ਤਾਂ ਤੁਹਾਨੂੰ ਲੱਗਣਾ ਹੈ ਵੀ ਐਦਾਂ ਵੀ ਹੋ ਸਕਦਾ ਹੈ। ਇਹ ਸਾਹਮਣੇ ਮੁੰਡਾ ਜੋ ਬੈਠਾ ਹੈ, ਇਹ ਪੋਲੀਓ ਤੋਂ ਸਮੱਸਿਆ ਸੀ। ਤਕਰੀਬਨ 2 ਕੁ ਮਹੀਨੇ ਨੂੰ ਸਾਡੇ ਕੋਲ ਆਉਂਦਿਆਂ ਨੂੰ ਹੋਏ ਨੇ ਤੇ ਕਾਫੀ ਇੰਪਰੂਵਮੈਂਟ ਇਹਦੇ 'ਚ। ਇਹ ਦਰਸ਼ਨ ਸਿੰਘ ਬੈਠੇ ਨੇ, ਇਹ ਵੀ ਹਾਰਟ ਦੀ ਪ੍ਰੋਬਲਮ ਤੋਂ ਸੀਗੇ। ਇੱਧਰ ਭੈਣਾਂ ਬੈਠੀਆਂ ਨੇ, ਕੋਈ ਸਰਵਾਈਕਲ ਤੋਂ ਸੀ, ਕੋਈ ਗਠੀਆ ਵਾਈ ਤੋਂ ਸੀ। ਵੱਖ-ਵੱਖ ਰੋਗ ਜਿਨ੍ਹਾਂ ਦਾ ਡਾਕਟਰਾਂ ਨੇ ਉਮਰ ਭਰ ਲਈ ਇਲਾਜ ਦੱਸਿਆ ਹੈ, ਸਾਡੇ ਕੋਲੇ ਉਹਨਾਂ ਰੋਗਾਂ ਦੀਆਂ ਦਵਾਈਆਂ ਛੁੱਟ ਜਾਂਦੀਆਂ ਤੇ ਰੋਗ ਠੀਕ ਹੋ ਜਾਂਦੇ ਨੇ। ਤੁਹਾਨੂੰ ਵੀ ਬੇਨਤੀ ਹੈ ਕਿ ਸਾਡੇ ਸੈਂਟਰ ਤੁਸੀਂ ਆ ਸਕਦੇ ਹੋ। ਸਾਡਾ ਸਾਰਾ ਇਲਾਜ ਫ੍ਰੀ ਹੈ, ਕਿਸੇ ਤੋਂ ਕੋਈ ਫੀਸ ਨਹੀਂ ਲਈ ਜਾਂਦੀ। ਪਿੰਡ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਕੁਲਦੀਪ ਭੁੱਲਰ ਮੇਰਾ ਨਾਂ ਹੈ। 9417249640 ਨੰਬਰ ਤੇ ਤੁਸੀਂ ਦਿਨ ਵੇਲੇ ਕਦੇ ਵੀ ਗੱਲ ਕਰ ਸਕਦੇ ਹੋ।